ਸ਼ੋਰ ਚੋਰ ਗੱਦੀ ਛੋੜ ਦੇ ਮਹਮ ਦੇ ਤਹਿਤ ਅੱਜ ਬਲਾਕ ਅਚਾਰੀ ਦੇ ਬਲਾਕ ਮੀਰਾ ਕੋਟ ਦੇ ਅਚਾਰੀ ਹਲਕੇ ਦੇ ਪ੍ਰਧਾਨ ਸੁਖਰਾਜ ਸਿੰਘ ਰਤਾਵਾ ਜੀ ਔਰ ਮੁੱਚੀ ਸੀਨੀਅਰ ਲੀਡਰਸ਼ਿਪ ਇਸ ਹਲਕੇ ਦੀ ਰਜਿੰਦਰ ਸਿੰਘ ਰਤਾਵਾ ਜਿਹੜੇ ਸਾਡੇ ਬਹੁਤ ਹੀ ਸੀਨੀਅਰ ਆਗੂ ਨੇ ਸਾਡੇ ਵੱਡੇ ਭਰਾ ਨੇ ਮੁੱਚੀ ਦੀ ਲੀਡਰਸ਼ਿਪ ਜਿੰਨੀ ਵੀ ਇੱਥੇ ਸਰਪੰਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਪਤੀ ਮੈਂਬਰ ਮੈਂਬਰ ਪੰਚਾਇਤ ਉਹਨਾਂ ਵੱਲੋਂ ਸਾਰੇ ਫਾਰਮ ਇੱਥੇ ਬਲੌਕ ਤੇ ਭਰੇ ਜਾ ਰਹੇ ਆ ਸਾਰੇ ਮਹਤਵਪੂਰਨ ਸਜਨਾ ਦੇ ਵਿੱਚ ਸਾਰੇ ਭਰ ਕੇ ਫਾਰਮ ਲੈ ਆਏ ਆ ਅੱਜ 9 ਤਰੀਕ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਿਆਂ ਨੇ ਜਿੰਨੀ ਜਿੰਨੀ ਡਿਊਟੀ ਲਈ ਸੀ ਸਾਰੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਮਹਿੰਮ ਦੇ ਚਿੱਸਾ ਲਿਆ ਮੈਂ ਦਾ ਧੰਨਵਾਦ ਕਰਦਾ ਹਾਂ ਇਹ ਵੋਟ ਚੋਰ ਗੱਦੀ ਛੋੜ ਮਹਿੰਮ ਜਿਹੜੀ ਆ ਜਿਹੜਾ ਲੋਕਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਨਰਿੰਦਰ ਮੋਦੀ ਵੱਲੋਂ ਬੀਜੇਪੀ ਵੱਲੋਂ ਉਹਦੇ ਵਿਰੁੱਧ ਰਾਹੁਲ ਗਾਂਧੀ ਜੀ ਦੀ ਰਹਿਨਮਾਈ ਦੇ ਹੇਠ ਪੂਰੇ ਦੇਸ਼ ਦੇ ਵਿੱਚ ਐਮਐਮ ਚਲਾਈ ਜਾ ਰਹੀ ਆ ਔਰ ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਐਮਐਮ ਚਲਾਈ ਜਾ ਰਹੀ ਹੈ ਔਰ ਇਹ ਘਰ ਜਿਹੜੇ ਲੋਕਤੰਤਰ ਨੂੰ ਖਤਮ ਕਰਕੇ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਵੋਟਰਾਂ ਦਾ ਹੀ ਕੋਈ ਆਪਣੀ ਮਨਪਸੰਦ ਲੀਡਰ ਚੁਣੇ ਨਾ ਤਾਂ ਹੀ ਦੇ ਕਦੀ ਹਰਿਆਣਾ 'ਚ ਇੰਨੀ ਹਵਾ ਸੀ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਹੋ ਉਹਨਾਂ ਦੇ ਖੁਦ ਦੇ ਚੈਨਲ ਵੀ ਕਹਿਣ ਲੱਗੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ ਜਿਹੜੇ ਗੋਦੀ ਮੀਡੀਆ ਦੇ ਚੈਨਲ ਆ ਪਰ ਜੋ ਸਰਕਾਰ ਬਣੀ ਬੀਜੇਪੀ ਦੀ ਤੇ ਬਹੁਤ ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਉਹਨਾਂ ਨੂੰ ਮਾਫੀ ਮੰਗਣੀ ਵੀ ਵੀ ਸਾਨੂੰ ਗਲਤੀ ਲੱਗੀ ਹੈ ਪਰ ਆਹਲ ਗਾਂਧੀ ਜੀ ਨੇ ਉਹ ਗਲਤੀ ਨਹੀਂ ਲੱਗੀ ਉਹ ਜਿਹੜੀ ਚੋਰੀ ਚੋਰੀ ਕੀਤੀਆਂ ਵੋਟਾਂ ਉਹ ਲੱਭ ਲੀਆਂ ਤੇ ਦੱਸਿਆ ਕਿ ਕਿੱਦਾਂ ਵੋਟਾਂ ਚੋਰੀ ਹੋਈਆਂ ਨੇ ਔਰ ਉਹਨਾਂ ਨੇ ਬੜੀਆਂ ਵਿਸਥਾਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਡਿਟੇਲ ਤੇ ਜਾ ਕੇ ਦੱਸਿਆ ਸੋ ਇਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਏਗਾ ਰਹੋ ਜਿੰਨੇ ਵੀ ਬੂਥਾਂ ਦੇ ਉੱਤੇ ਸਾਡੇ ਵਰਕਰ ਸਹਿਬਾਨ ਨੇ ਕਮੇਟੀਆਂ ਨੇ ਜਿੰਨੇ ਵੀ ਅਹੁਦੇਦਾਰ ਸਹਿਬਾਨ ਨੇ ਕਬਲੌਗ ਤੋਂ ਲੈ ਕੇ ਪ੍ਰਦੇਸ਼ ਤੱਕ ਸਾਨੂੰ ਸਾਰਿਆਂ ਨੂੰ ਆਪਣੀਆਂ ਵੋਟਰ ਲਿਸਟਾਂ ਦਾ ਧਿਆਨ ਰੱਖਣਾ ਪਏਗਾ 2027 ਦੀ ਇਲੈਕਸ਼ਨ ਵਾਸਤੇ ਕਿਉਂਕਿ ਅਗਲਾ ਜਿਹੜਾ ਉਹਨਾਂ ਦਾ ਧਿਆਨ ਹੈ ਬੀਜੇਪੀ ਦਾ ਭਾਰਤੀ ਜਨਤਾ ਪਾਰਟੀ ਦਾ ਉਹ ਪੰਜਾਬ ਹੈ ਤੇ ਤੁਹਾਨੂੰ ਸਾਰਿਆਂ ਨੂੰ ਉਤੋਂ ਅਸੀਂ ਪਹਿਲਾਂ ਹੀ ਗਾਹ ਕਰਾ ਰਹੇ ਹਾਂ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦਾ ਬਿਲਕੁਲ 도ਦਾ ਬਣ ਚੁੱਕਾ ਹੈ ਜੋ ਕਹਿੰਦੇ ਆ ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦੇ ਕਹੇ ਦੇ ਉੱਤੇ ਕੰਮ ਕਰ ਰਿਹਾ ਹੈ ਇਸ ਵੇਲੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਪਰ ਰਾਹੁਲ ਗਾਂਧੀ ਦੀ ਅਧਿਖਸ਼ਤਾ ਉਰੀ ਕਾਂਗਰਸ ਪਾਰਟੀ ਤਗੜੀ ਹੋ ਕੇ ਦਾ ਸੰਘਰਸ਼ ਕਰੇਗੀ ਔਰ ਇਸ ਹੱਕ ਨੂੰ ਅਸੀਂ ਲੋਕਾਂ ਨੂੰ ਦਵਾ ਕੇ ਰਹਿਣਾ